ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਲੀਡਰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ!
ਸਾਰੇ ਕੋਈ ਗੱਲ ਨਹੀਂ, ਬਾਹਰ ਆ ਕੇ ਲੈ ਲੈਣ ਭਾਵੇਂ, ਇੱਥੇ ਹੀ ਬੁਲਾ ਲਓ ਭਾਵੇਂ। ਚਲ ਆ ਜਾਓ। ਕੋਈ ਨਹੀਂ, ਥੋੜ੍ਹਾ ਹੀ ਬੰਦੇ ਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸਾਡੇ ਜਿੰਨੀਆਂ ਵੀ ਜਥੇਬੰਦੀਆਂ ਅ, ਪੂਰੇ ਪੰਜਾਬ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਡੇ ਜਿਹੜੇ ਤਾਮਿਲਨਾਡੂ ਦੇ ਅ, ਕਿਸਾਨ ਨੇਤਾ ਪੀ ਆਰ ਪੰਡੀਅਨ ਆ, ਉਹਨਾਂ ਨੂੰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਉਹ ਲੜਾਈ ਲੜ ਰਹੇ ਨੇ। ਜਿਹੜਾ ਕ- ਸਰਕਾਰ ਨੇ ਐਗਰੀਕਲਚਰ ਲਈ ਸੇਫ ਜ਼ੋਨ ਅ, ਘੋਸ਼ਿਤ ਕੀਤਾ ਸੀ, ਉਹ ਇੱਕ ਗੈਸ ਏਜੰਸੀ ਨੂੰ ਅਕਵਾਇਰ ਕੀ ਦਿੱਤੀ ਗਈ ਹੈ ਜ਼ਮੀਨ ਸਰਕਾਰ ਵੱਲੋਂ ਤੇ ਉਹਦੀ ਲੜਾਈ ਲੜ ਰਹੇ, ਕਿਉਂਕਿ ਉੱਥੇ ਗੈਸ ਅ, ਅ, ਰਿਸਣ ਨਾਲ ਜਾਨੀ ਮਾਲੀ ਨੁਕਸਾਨ ਵੀ ਹੋਇਆ। ਪਿਛਲੇ ਲੰਬੇ ਸਰ- ਸਮੇਂ ਤੋਂ ਪੀ ਆਰ ਪੰਡੀਅਨ ਉੱਥੇ ਕਿਸਾਨਾਂ ਦੀ ਤੇ ਆਮ ਮਜ਼ਦੂਰਾਂ ਦੀ ਲੜਾਈ ਲੜਦੇ ਆ ਰਹੇ। ਇਸੇ ਛੇ ਦਸੰਬਰ ਅ, ਵੀਹ ਸੌ ਪੱਚੀ ਵਿੱਚ ਉਹਨਾਂ ਨੂੰ ਤੇਰਾਂ ਸਾਲ ਦੀ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਡੱਕ ਦਿੱਤਾ ਗਿਆ। ਅਸੀਂ ਉਹਨਾਂ ਦੇ ਹੱਕ ਵਿੱਚ ਪੂਰੇ ਦੇਸ਼ ਵਿਆਪੀ ਇਹ ਅੰਦੋਲਨ ਆ, ਉਹਦੇ ਵਿੱਚ ਪੰਜਾਬ ਦੀ ਵੀ ਅੱਜ ਅਸੀਂ ਇੱਥੇ ਜਲੰਧਰ ਦੇ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਤੇ ਜਿਹੜਾ ਮੰਗ ਪੱਤਰ ਆ ਉਹ ਦਿੱਤਾ, ਤਾਂ ਕਿ ਜਿਹੜਾ ਸਾਡਾ ਕਿਸਾਨ ਨੇਤਾ ਆਮ ਲੋਕਾਂ ਦੀ ਲੜਾਈ ਲੜ ਰਿਹਾ, ਉਹਨੂੰ ਜਲਦ ਤੋਂ ਜਲਦ ਉਹਦੀ ਅ, ਜਿਹੜੀ ਸਜ਼ਾ ਉਹਨੂੰ ਮੁਆਫ ਕਰਕੇ ਉਹਨੂੰ ਜਲਦ ਤੋਂ ਜਲਦ ਅ, ਬਾਹਰ ਅ, ਕਰਿਆ ਜਾਵੇ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਵਿੱਚ ਦੀ ਜੋ ਅ, ਲੋਕਾਂ ਲੋਕਾਂ ਦੀ ਹਿਤੈਸ਼ੀ ਲੋਕ ਨੇ, ਜੋ ਇਹਨਾਂ ਦੀਆਂ ਹੱਕੀ ਲੜਾਈਆਂ ਲੜਦੇ ਨੇ, ਉਹਨਾਂ ਨੂੰ ਹੋਰ ਉਤਸ਼ਾਹ ਮਿਲੇ, ਨਾ ਕਿ ਸਰਕਾਰ ਕਾਰਪੋਰੇਟ ਪੱਖੀ ਹੋ ਕੇ ਜਿਹੜੇ ਆਮ ਲੋਕਾਂ ਤੇ ਇਹੋ ਜਿਹੇ ਪਰਚੇ ਕਰਕੇ ਤਾਨਾਸ਼ਾਹੀ ਨੀਤੀ ਅਪਣਾਵੇ। ਅੱਜ ਪੀ ਆਰ ਪੰਡੀਅਨ ਦੇ ਹੱਕ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿੱਥੇ ਪੂਰੇ ਦੇਸ਼ ਵਿੱਚ ਮੰਗ ਪੱਤਰ ਦਿੱਤੇ ਗਏ, ਉੱਥੇ ਅੱਜ ਜਲੰਧਰ ਵਿੱਚ ਵੀ ਅਸੀਂ ਉਸੇ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਉਹਨਾਂ ਦੇ ਹੱਕ ਵਿੱਚ ਇਹ ਮੰਗ ਪੱਤਰ ਦਿੱਤਾ।